ਦੋਸਤੋ, ਅੱਜ ਭਾਈ ਅੰਮ੍ਰਿਤਪਾਲ ਸਿੰਘ ਦੀ ਵੋਟ ਉਪ ਰਾਸ਼ਟਰਪਤੀ ਬਣਾਉਣ ਦੇ ਵਿੱਚ ਸਹਾਈ ਤੇ ਹੋਵੇਗੀ। ਕੀ ਦੋਸਤੋ, ਅੱਜ ਅੰਮ੍ਰਿਤਪਾਲ ਦਾ ਮੁੱਲ ਪੈਣ ਜਾ ਰਿਹਾ ਹੈ? ਕੀ ਅੱਜ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਵੀ ਕੀਤਾ ਜਾ ਸਕਦਾ ਹੈ? ਜਿਸ ਤਰ੍ਹਾਂ ਸਿਮਰਨਜੀਤ ਸਿੰਘ ਮਾਨ ਨੂੰ ਰਾਜੀਵ ਗਾਂਧੀ ਨੇ ਰਾਤੋਂ ਰਾਤ ਭਾਗਲਪੁਰ ਦੀ ਜੇਲ੍ਹ ਤੋਂ, ਬਿਹਾਰ ਤੋਂ ਜਹਾਜ਼ ਦੇ ਵਿੱਚ ਲੈ ਆਂਦਾ ਸੀ, ਸਜ਼ਾ ਮਾਫ ਹੋ ਗਈ ਸੀ, ਕੀ ਉਸੇ ਤਰ੍ਹਾਂ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਵੀ ਕਰਿਸ਼ਮਾ ਹੋਣ ਵਾਲਾ ਹੈ? ਕਿਉਂਕਿ ਦੋਸਤੋ, ਅੱਜ ਉਪ ਰਾਸ਼ਟਰਪਤੀ ਦੀ ਚੋਣ ਹੈ 9 ਸਤੰਬਰ ਨੂੰ। ਜਗਦੀਪ ਧਨਖੜ ਜਿਹੜੇ ਉਪ ਰਾਸ਼ਟਰਪਤੀ ਸੀ, ਉਹ ਛੱਡ ਗਏ ਸੀ ਅਹੁਦਾ, ਅਸਤੀਫਾ ਦੇ ਗਏ ਦੋਸਤੋ। ਤੇ ਅੱਜ ਦੁਬਾਰਾ ਜਿਹੜੀ ਚੋਣ ਹੈ, ਉਹਦੇ ਵਿੱਚ ਅੱਧੇ ਅੱਧੇ ਮੈਂਬਰ ਹੋ ਗਏ ਆ ਪਾਰਲੀਮੈਂਟ ਦੇ, ਕਿਉਂਕਿ ਐਮਪੀਆਂ ਦੀ ਵੋਟ ਨਾਲ ਬਣਦਾ ਹੈ ਉਪ ਰਾਸ਼ਟਰਪਤੀ ਤੇ ਰਾਸ਼ਟਰਪਤੀ ਦੋਸਤੋ। ਤੇ ਹੁਣ ਅੱਧੇ ਕਾਂਗਰਸ ਵਾਲੇ ਪਾਸੇ ਚਲੇ ਗਏ, ਅੱਧੇ ਚਲੇ ਗਏ ਬੀਜੇਪੀ ਵਾਲੇ ਪਾਸੇ। ਦੋਸਤੋ, ਇਹ ਇਕੱਲੀ ਉਪ ਰਾਸ਼ਟਰਪਤੀ ਦੀ ਚੋਣ ਨਹੀਂ ਅੱਜ, ਜਿਹੜੀ ਪਾਰਟੀ ਦਾ ਉਪ ਰਾਸ਼ਟਰਪਤੀ ਬਣ ਗਿਆ ਤੇ ਰਾਜ ਵੀ ਉਸੇ ਦਾ ਹੀ ਹੋਵੇਗਾ ਇੰਡੀਆ ਤੇ, ਕਿਉਂਕਿ ਫਿਰ ਉਹ ਸੰਸਦ ਦੇ ਵਿੱਚ ਪ੍ਰਸਤਾਵ ਆਉਣਾ ਹੈ ਕਿ ਆਪਣਾ ਬਹੁਮਤ ਸਿੱਧ ਕਰੋ, ਤੇ ਜਿਹਦਾ ਉਪ ਰਾਸ਼ਟਰਪਤੀ ਜੇਕਰ ਕਾਂਗਰਸ ਦਾ ਬਣ ਗਿਆ ਤੇ ਬੀਜੇਪੀ ਦੀ ਸਰਕਾਰ ਟੁੱਟੇਗੀ। ਬੰਦੇ ਅੱਧੇ ਅੱਧੇ ਹੈ। ਰਾਹੁਲ ਗਾਂਧੀ ਨੇ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਕਹਿੰਦੇ ਮਿੰਨਤਾਂ ਕੀਤੀਆਂ ਕਿ ਖਾਲਸਾ ਜੀ, ਵੋਟ ਸਾਨੂੰ ਪਾ ਦਿਓ। ਤੇ ਕਹਿੰਦੇ ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਉਹਨੂੰ ਖਰੀਆਂ ਖਰੀਆਂ ਸੁਣਾਈਆਂ। ਕਹਿੰਦਾ, ਰਾਹੁਲ ਗਾਂਧੀ, ਤੂੰ ਉਸੇ ਪਰਿਵਾਰ ਦਾ ਬੱਚਾ ਹੈ ਜਿਹਨੇ ਸਾਡਾ ਅਕਾਲ ਤਖਤ ਢਹਿ ਢੇਰੀ ਕੀਤਾ, ਜਿਹਨੇ 1984 ਵਿੱਚ ਸਿੱਖਾਂ ਦੇ ਗਲਾਂ 'ਚ ਟਾਇਰ ਪਾਏ ਜਿਉਂਦਿਆਂ ਦੇ, ਦਿੱਲੀ ਦੀਆਂ ਸੜਕਾਂ ਤੇ ਤੇਲ ਪਾ ਪਾ ਕੇ ਸਾੜੇ, ਵਿਧਵਾ ਕਲੋਨੀ ਬਣ ਗਈ ਤੁਹਾਡਾ ਕਰਕੇ। ਭਸਮਾਸੁਰ ਕਹਿੰਦੇ ਸੀ ਤੁਸੀਂ ਸੰਤਾਂ ਨੂੰ, ਭਿੰਡਰਾਂ ਵਾਲਿਆਂ ਨੂੰ, ਤੇ ਕੀ ਤੁਹਾਨੂੰ ਵੋਟ ਪਾਈ ਜਾ ਸਕਦੀ ਹੈ? ਕਹਿੰਦਾ, ਭੁੱਲ ਜਾ ਭਰਾਵਾ, ਤੈਨੂੰ ਵੋਟ ਨਹੀਂ ਪੈਂਦੀ। ਤੇ ਦੋਸਤੋ, ਕੀ ਅੰਮ੍ਰਿਤਪਾਲ ਬੀਜੇਪੀ ਨੂੰ ਵੋਟ ਦੇਣ ਜਾ ਰਿਹਾ ਹੈ? ਨਰਿੰਦਰ ਮੋਦੀ ਨਾਲ, ਅਮਿਤ ਸ਼ਾਹ ਨਾਲ ਗੱਲ ਹੋ ਚੁੱਕੀ ਹੈ ਸਭ ਤੋਂ ਵੱਡੀ ਮੰਗ ਕਿ ਜੇਲ੍ਹ ਤੋਂ ਬਾਹਰ ਕਰਨ ਤੇ ਜਿਹੜਾ ਉਹਦਾ ਐਮਪੀ ਫੰਡ ਹੈ 25 ਕਰੋੜ ਰੁਪਈਆ, ਉਹ ਜਾਰੀ ਕਰਨ ਉਹਦੇ ਖਾਤੇ 'ਚ। ਨੰਬਰ 1 ਤੇ ਅੰਮ੍ਰਿਤਪਾਲ ਨੂੰ ਪਰੋਲ ਮਿਲਣ ਜਾ ਰਹੀ ਹੈ। ਕਾਹਦਾ ਕਰਕੇ? ਵੋਟ ਕਰਕੇ। ਉਹ ਕਹਿੰਦੇ ਆ ਰਿਹਾਈ ਵੀ ਦੇ ਦਿਆਂਗੇ, ਪਹਿਲਾਂ ਪਰੋਲ ਚੱਕੋ ਜੇ ਤੁਸੀਂ ਅੱਜ ਸਾਨੂੰ ਵੋਟ ਪਾਉਣੇ ਹੋ। ਪਰ ਦੋਸਤੋ, ਭਾਈ ਅੰਮ੍ਰਿਤਪਾਲ ਸਿੰਘ ਨੇ ਕੀ ਡਿਸੀਜਨ ਲਿਆ, ਉਹ ਮੈਂ ਤੁਹਾਨੂੰ ਦੱਸਣ ਜਾ ਰਿਹਾ। ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਆਖਿਆ ਕਿ ਜੇਕਰ ਕਾਂਗਰਸ ਨੇ ਅਕਾਲ ਤਖਤ ਢਾਹਿਆ ਤੇ ਸਵਾਗਤ ਤੁਸੀਂ ਵੀ ਕੀਤਾ ਬੀਜੇਪੀ ਵਾਲਿਆਂ ਨੇ। ਅਡਵਾਨੀ ਨੇ ਕਿਹਾ ਸੀ ਕਿ ਇੰਦਰਾ ਗਾਂਧੀ ਹਮਲਾ ਕਰਨ ਦੇ ਵਿੱਚ ਲੇਟ ਹੋ ਗਈ ਹੈ, ਇਹਨੂੰ 2 ਸਾਲ ਪਹਿਲਾਂ ਹਮਲਾ ਕਰਨਾ ਚਾਹੀਦਾ ਸੀ ਤਾਂ ਕਿ ਇਹ ਭਸਮਾਸੁਰ ਭਿੰਡਰਾਂ ਵਾਲਾ ਪੈਦਾ ਨਾ ਹੁੰਦਾ। ਤੇ ਦੋਸਤੋ, ਜਦੋਂ ਸਾਡਾ ਅਕਾਲ ਤਖਤ ਢਹਿ ਢੇਰੀ ਹੋਇਆ ਪਿਆ ਸੀ ਨਾ, ਲੋਥਾਂ ਦੇ ਭਰੇ ਸਾਡੇ ਸਰੋਵਰ ਪਏ ਸੀ, ਦੇਖ ਕੇ ਰੋਣ ਆਉਂਦਾ ਸੀ, ਉਦੋਂ ਐਲ.ਕੇ. ਅਡਵਾਨੀ ਇੱਕ ਖਿਤਾਬ ਦਿੰਦਾ ਸੀ ਇੰਦਰਾ ਗਾਂਧੀ ਨੂੰ ਜਾ ਕੇ। ਉਹ ਪ੍ਰਧਾਨ ਮੰਤਰੀ ਦੇ ਘਰ ਜਾ ਕੇ ਖਿਤਾਬ ਦਿੰਦਾ ਇੱਕ ਬਹੁਤ ਵੱਡਾ, ਕਿਹੜਾ? ਦੁਰਗਾ ਮਾਤਾ ਦਾ। ਇੰਦਰਾ ਗਾਂਧੀ ਨੂੰ ਕਹਿੰਦਾ, ਤੂੰ ਦੁਰਗਾ ਮਾਤਾ ਹੈ। ਦੋਸਤੋ, ਜਿਹਨੇ ਦੈਂਤਾਂ ਦਾ ਨਾਸ ਕੀਤਾ ਸੀ ਉਹਨੂੰ ਦੁਰਗਾ ਮਾਤਾ ਕਹਿੰਦੇ ਆ, ਜਿਹਨੇ ਵੱਡੇ ਵੱਡੇ ਰਾਖਸ਼ ਮਾਰੇ ਸੀ। ਤੇ ਐਲ.ਕੇ. ਅਡਵਾਨੀ ਤੇ ਵਾਜਪਾਈ ਤੇ ਆਰਐਸਐਸ ਵਾਲੇ ਭਿੰਡਰਾਂ ਵਾਲੇ ਨੂੰ ਰਾਖਸ਼ ਕਹਿੰਦੇ ਸੀ। ਕਹਿੰਦੇ ਦੁਰਗਾ ਨੇ ਇਹਦਾ ਨਾਸ ਕੀਤਾ, ਤਾਂ ਕਰਕੇ ਉਹਨੂੰ ਦੁਰਗਾ ਦਾ ਖਿਤਾਬ ਇੰਦਰਾ ਗਾਂਧੀ ਨੂੰ ਦਿੱਤਾ ਸੀ ਦੋਸਤੋ। ਫਿਰ ਭਾਈ ਅੰਮ੍ਰਿਤਪਾਲ ਸਿੰਘ ਵੋਟ ਇਹਨਾਂ ਨੂੰ ਵੀ ਨਹੀਂ ਪਾ ਸਕਦਾ ਦੋਸਤੋ। ਫਿਰ ਐਂਡ ਤੇ ਅੱਜ ਡਿਸੀਜਨ ਕੀ ਲਿਆ, ਕੀ ਡਿਸੀਜਨ ਲਿਆ ਜਾ ਰਿਹਾ ਭਾਈ ਅੰਮ੍ਰਿਤਪਾਲ ਵੱਲੋਂ? ਕਹਿੰਦੇ ਦੋਨਾਂ ਚੋਂ ਕਿਸੇ ਨੂੰ ਵੋਟ ਨਹੀਂ ਪਾਉਣੀ, ਦੋਨਾਂ ਚੋਂ ਕਿਸੇ ਨੂੰ ਵੋਟ ਨਹੀਂ ਪਾਉਣੀ। ਕਹਿੰਦੇ ਸਾਡਾ ਬਾਈਕਾਟ ਹੈ। ਭਾਵੇਂ ਬੜੇ ਸਿੰਘਾਂ ਨੇ ਕਹਿਣਾ ਹੈ ਕਿ ਪਹਿਲਾਂ 90 92 ਵਿੱਚ ਬਾਈਕਾਟ ਕਰਕੇ ਸਿੱਖਾਂ ਨੇ ਕੀ ਖੱਟ ਲਿਆ, ਪਹਿਲਾਂ ਸਿੱਖਾਂ ਨੇ ਕੀ ਖੱਟ ਲਿਆ ਜਿਨ੍ਹਾਂ ਨੇ ਬਾਈਕਾਟ ਕੀਤਾ ਸੀ। ਜੇ ਬਾਈਕਾਟ ਨਾ ਕੀਤਾ ਹੁੰਦਾ ਤੇ ਮੁੱਖ ਮੰਤਰੀ ਸਿਮਰਨਜੀਤ ਸਿੰਘ ਮਾਨ ਬਣਦਾ ਸੀ, ਸ਼ਾਇਦ ਬੇਅੰਤਾ ਬੁੱਚੜ ਤੇ ਕੇਪੀਐਸ ਗਿੱਲ ਹਜ਼ਾਰਾਂ ਨੌਜਵਾਨਾਂ ਨੂੰ ਨਾ ਮਾਰਦਾ, ਸ਼ਾਇਦ ਗੁਰਦੇਵ ਸਿੰਘ ਕੌਂਕੇ ਅੱਜ ਜਥੇਦਾਰ ਸਾਡੇ ਅਕਾਲ ਤਖਤ ਦੇ ਅੱਜ ਵੀ ਹੁੰਦੇ, ਭਾਈ ਜਸਵੰਤ ਸਿੰਘ ਖਾਲੜਾ ਹੋ ਸਕਦਾ ਹੈ ਸੂਬੇ ਦਾ ਮੁੱਖ ਮੰਤਰੀ ਹੁੰਦਾ।
ਪਰ ਦੋਸਤੋ, ਬਾਈਕਾਟ ਹੋਇਆ ਤੇ ਬੇਅੰਤ ਆਇਆ। ਪਰ ਜਿਹੜੇ ਜੁਝਾਰੂ ਸਿੰਘ ਹੈ, ਉਹ ਕਹਿੰਦੇ ਆ ਕਿ ਇੱਥੇ ਨਫਾ ਨੁਕਸਾਨ ਨਹੀਂ ਦੇਖਿਆ ਜਾਂਦਾ। ਕਹਿੰਦੇ ਉਹ ਗੋਲਡਨ ਸਮਾਂ ਸੀ, ਸੁਨਹਿਰੀ ਸਮਾਂ ਸੀ। ਕਹਿੰਦੇ ਉਹਦਾ ਜੇ ਵਰਤਾ ਕੌਤਕ ਦੇਖਣਾ ਹੁੰਦਾ ਉਸ ਸਮੇਂ ਦਾ, ਕਹਿੰਦੇ ਵੱਖਰਾ ਹੀ ਜਲਾਓ ਸੀ। ਅੱਜ ਤੁਸੀਂ ਬੈਠੇ ਫੇਸਬੁੱਕਾਂ ਤੇ ਗੱਲਾਂ ਕਰਦੇ ਹੋ ਇੰਟਰਨੈਟ ਤੇ, ਕਹਿੰਦੇ ਉਦੋਂ ਜੇ ਤੁਸੀਂ ਵਿਚਰੇ ਹੁੰਦੇ ਤੇ ਤੁਹਾਨੂੰ ਪਤਾ ਲੱਗਣਾ ਸੀ, ਤੁਹਾਨੂੰ ਕੁਰਸੀ ਪਿਆਰੀ ਨਹੀਂ ਸੀ ਲੱਗਣੀ, ਸਿੱਖ ਰਾਜ ਪਿਆਰਾ ਲੱਗਣਾ ਸੀ। ਇਸ ਲਈ ਦੋਸਤੋ, ਅੱਜ ਭਾਈ ਅੰਮ੍ਰਿਤਪਾਲ ਨੇ ਕਹਿੰਦੇ ਦੋਨੇ ਪਾਰਟੀਆਂ ਦਾ ਉਹ ਬਾਈਕਾਟ ਕਰਨ ਜਾ ਰਹੇ ਹੈ, ਕਿਸੇ ਪਾਰਟੀ ਨੂੰ ਵੋਟ ਨਹੀਂ ਦੇਣ ਜਾ ਰਹੇ ਐਮਪੀ ਦੀ, ਕਿਉਂਕਿ ਜੇਕਰ ਇੱਕ ਪਾਰਟੀ ਨੂੰ ਵੋਟ ਦਿੰਦੇ ਹੈ ਫਿਰ ਦੂਜੀ ਪਾਰਟੀ ਦੁਸ਼ਮਣ ਬਣਦੀ ਹੈ, ਫਿਰ ਉਹ ਕਹਿੰਦੇ ਉਹਨੂੰ ਕਿਉਂ ਦਿੱਤੀ। ਇਸ ਲਈ ਦੋਸਤੋ, ਉਹਨਾਂ ਨੇ ਫੈਸਲਾ ਕੀਤਾ ਕਿ ਦੋਨਾਂ ਨੇ ਸਾਡੇ ਤੇ ਜ਼ਬਰ ਜ਼ੁਲਮ ਕੀਤਾ, ਦੋਨੇ ਸਰਕਾਰਾਂ ਨੇ, ਕਾਂਗਰਸ ਨੇ ਵੀ ਬੀਜੇਪੀ ਨੇ, ਇਸ ਲਈ ਦੋਨਾਂ ਚੋਂ ਕੋਈ ਵੀ ਵੋਟ ਦੀ ਹੱਕਦਾਰ ਨਹੀਂ। ਇਹ ਦੋਸਤੋ ਡਿਸੀਜਨ ਲਿਆ ਤੇ ਹੁਣ ਤੁਸੀਂ ਵੀ ਕਮੈਂਟ ਕਰਕੇ ਦੱਸਣਾ ਇਹ ਸਹੀ ਹੈ ਜਾਂ ਫਿਰ ਗਲਤ ਹੈ। ਅੱਜ ਉਪ ਰਾਸ਼ਟਰਪਤੀ ਵਾਸਤੇ ਸਾਰਿਆਂ ਦਾ ਜ਼ੋਰ ਲੱਗਿਆ ਹੋਇਆ ਹੈ। ਪ੍ਰਧਾਨ ਮੰਤਰੀ ਨੇ ਵੀ ਆਪਣੀ ਵੋਟ ਦਾ, ਐਮਪੀ ਦਾ ਇਸਤੇਮਾਲ ਕਰਕੇ ਤੇ ਬਾਅਦ ਦੇ ਵਿੱਚ ਅੱਜ ਪੰਜਾਬ ਵਿੱਚ ਆਉਣਾ ਹੈ। ਉਹਨਾਂ ਦਾ ਵੀ ਅੱਜ ਹਵਾਈ ਸਰਵੇਖਣ ਹੈ, ਜਹਾਜ਼ ਤੇ ਉਹ ਦੇਖਣਗੇ ਕਿੱਥੇ ਕਿੱਥੇ ਹੜ੍ਹ ਪੀੜਤਾਂ ਦੇ ਕਿੰਨਾ ਕੁ ਪਾਣੀ ਖੜ੍ਹਿਆ, ਦੁਰਬੀਨ ਨਾਲ ਦੇਖਣਗੇ ਲੋਕਾਂ ਦੇ ਕੀ ਹਾਲਾਤ ਹੈ। ਮੈਂ ਉਹਨਾਂ ਨੂੰ ਕਹਿਣਾ ਸੀ, ਚਾਹੁੰਦਾ ਸੀ ਕਿ ਪ੍ਰਧਾਨ ਮੰਤਰੀ ਸਾਹਿਬ ਥੱਲੇ ਉਤਰੋ, ਗਰਾਊਂਡ ਤੇ ਆਓ, ਕੋਈ ਡਰਨ ਦੀ ਲੋੜ ਨਹੀਂ, ਗਰਾਊਂਡ ਤੇ ਆਓ, ਲੋਕਾਂ ਨੂੰ ਮੁਆਵਜ਼ਾ ਦਿਓ, ਖੁੱਲ੍ਹ ਕੇ ਦਿਓ, ਦਿਲ ਖੋਲ੍ਹ ਕੇ ਦਿਓ, ਪੰਜਾਬ ਨੂੰ ਵੱਡਾ ਪੈਕੇਜ ਦਾ ਐਲਾਨ ਕਰਕੇ ਜਾਓ, ਘੱਟੋ ਘੱਟ 50,000 ਕਰੋੜ ਦਾ ਪੈਕੇਜ ਪੰਜਾਬ ਨੂੰ ਦੇ ਕੇ ਜਾਓ ਤਾਂ ਕਿ ਸਾਰੇ ਮੁਆਵਜ਼ੇ ਦਿੱਤੇ ਜਾ ਸਕਣ। ਇੰਨੀਆਂ ਕੁ ਦੋਸਤੋ ਗੱਲਾਂ ਬਾਤਾਂ ਸੀ। ਮੈਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਨਵਾਂ ਚੈਨਲ ਹੈ, ਪੁਰਾਣਾ ਦੋਸਤੋ ਇਹੋ ਹੀ ਗੱਲਾਂ ਬਾਤਾਂ ਜਿਹੋ ਜਿਹੀਆਂ ਆਪਾਂ ਕਰਦੇ ਹਾਂ, ਇਹ ਗੱਲਾਂ ਬਾਤਾਂ ਵੀ ਚੰਗੀਆਂ ਨਹੀਂ ਲੱਗਦੀਆਂ ਕਈ ਲੋਕਾਂ ਨੂੰ, ਸਰਕਾਰਾਂ ਨੂੰ। ਇਸ ਲਈ ਚੈਨਲ ਦੇ ਉੱਤੇ ਸਟ੍ਰਾਈਕਾਂ ਪੈ ਕੇ ਖਤਮ। ਇਹ ਨਵਾਂ ਚੈਨਲ ਤੁਹਾਡੀ ਸੇਵਾ 'ਚ ਹਾਜ਼ਰ ਹੈ, ਇਹਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ ਵੀਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।